ਤੁਸੀਂ ਦੇਖ ਰਹੇ ਹੋ Jan Shakti News Punjab, ਮੈਂ ਹਾਂ ਪੱਤਰਕਾਰ ਗੁਰਸੇਵਕ ਸੋਹੀ। ਅੱਜ ਅਸੀਂ ਪਹੁੰਚੇ ਹਾਂ ਬਰਨਾਲੇ, ਜਿੱਥੋਂ ਦੀ ਰਹਿਣ ਵਾਲੀ ਇੱਕ ਔਰਤ ਵੀਰਪਾਲ ਕੌਰ ਨੇ ਇੱਕ ਡੀਲਰ ਤੇ ਲਾਏ ਧੋਖਾਧੜੀ ਦੇ ਇਲਜ਼ਾਮ। ਇਸ ਡੀਲਰ ਵੱਲੋਂ ਇਸ ਮਾਮਲੇ ਦੇ ਉੱਤੇ ਨਹੀਂ ਦਿੱਤਾ ਗਿਆ ਕੋਈ ਜਵਾਬ। ਆਓ ਅਸੀਂ ਜਾਣਦੇ ਹਾਂ ਕੀ ਕਹਿਣਾ ਉਸ ਔਰਤ ਦਾ ਅਤੇ ਉਸ ਦੇ ਪਤੀ ਦਾ। ਹਾਂਜੀ ਮੈਡਮ ਜੀ, ਕੀ ਨਾਮ ਆ ਤੁਹਾਡਾ? ਕੀ ਸਕੂਟਰੀ ਦਾ ਮਸਲਾ ਤੁਹਾਡਾ?
ਮੇਰਾ ਨਾਮ ਵੀਰਪਾਲ ਹੈ ਜੀ। ਸਕੂਟਰੀ ਵੀਰੇ A to Z agency ਵਾਲਿਆਂ ਤੋਂ ਫਾਈਨਾਂਸ ਕਰਾਈ ਸੀ ਇੱਕ ਸਕੂਟਰੀ।
ਜੀ।
ਉਹ ਉਹਨਾਂ ਦੀਆਂ ਕੁਛ ਘਰ ਦਿਆਂ ਕਾਰਨਾਂ ਕਰਕੇ ਕਿਸ਼ਤ ਨਹੀਂ ਭਰੀ ਗਈ ਉਹਨਾਂ ਦੀ ਜੀ। ਉਹਨਾਂ ਨੇ 2 ਕੁ ਮਹੀਨਿਆਂ ਬਾਅਦ ਬੰਦੇ ਭੇਜੇ ਜੀ ਘਰੇ ਵੀ ਐਵੇਂ ਕਰਕੇ ਤੁਹਾਨੂੰ ਦਫ਼ਤਰ ਬੁਲਾਇਆ। ਮੈਂ ਦਫ਼ਤਰ ਚਲੀ ਗਈ ਜੀ। ਮੈਂ ਕਿਹਾ ਚਲੋ ਵੀ ਕੋਈ ਗੱਲ ਨਹੀਂ, ਮੈਂ ਚਲੋ ਚੱਲਦੀ ਹਾਂ। ਮੈਂ ਉਹਨਾਂ ਦੇ ਨਾਲ ਹੀ ਚਲੀ ਗਈ। ਜਾ ਕੇ ਜੀ ਉਹਨਾਂ ਨਾਲ ਮੈਂ ਗੱਲਬਾਤ ਕੀਤੀ ਵੀ ਕਾਹਦਾ ਵੀ ਕਿੰਨਾ ਪੈਸਾ ਜੀ ਸਾਡਾ ਭਰਨ ਵਾਲਾ। ਉਹ ਮੈਨੂੰ ਦੱਸੀ ਜਾਂਦੇ ਨੇ ਜੀ ਦਫ਼ਤਰ 'ਚੋਂ, ਬਲਕਿ ਜਿਹੜੀ ਉਹਨਾਂ ਦੀ ਸਕੂਟਰੀ ਹੈ ਨੀ ਗੀ, ਮੈਂ ਦੂਸਰੀ ਏਜੰਸੀ ਤੋਂ ਲੈਤੀ ਹੋਈ ਹੈ ਜੀ, ਹੀਰੋ ਏਜੰਸੀ ਤੋਂ। ਉਹ ਵਾਲੀ ਮੇਰੀ ਸਕੂਟਰੀ ਉਹਨਾਂ ਨੇ ਚੱਕ ਕੇ ਜ਼ਬਤ ਕਰਤੀ ਜੀ। ਉਹਨਾਂ ਦੀ ਸਕੂਟਰੀ ਮੈਂ ਕਿਹਾ ਵੀ ਜਾਂ ਤੁਹਾਡੀ ਸਕੂਟਰੀ ਦੇ ਦਾਂਗੇ ਵੀ ਜਾਂ ਪੈਸੇ ਦੱਸ ਦਿਓ ਜਿੰਨੇ ਬਣਦੇ ਆ, ਨਹੀਂ ਤਾਂ ਮੈਨੂੰ ਉਹ ਦੱਸੀ ਜਾਂਦੇ ਆ ਜੀ, ਨਾਲੇ ਮੇਰੀ ਸਕੂਟਰੀ ਚੱਕ ਲਈ। ਵਿੱਚ ਹੀ ਮੇਰੇ ਸਾਰੇ ਘਰ ਪ੍ਰੂਫ ਨੇ ਜੀ, ਘਰ ਦੀਆਂ ਚਾਬੀਆਂ ਨੇਗੀਆਂ, ਵਿੱਚ 20,000 ਰੁਪਈਆ ਸੀਗਾ, ਵਿੱਚ ਕੈਸ਼ ਆਹ ਹੈਗਾ ਜੀ, ਟੂਮਾਂ ਨੇਗੀਆਂ। ਮੈਂ ਵੇਚ ਕੇ ਮਤਲਬ ਕੋਈ ਉਹਨਾਂ ਦਾ ਕਲੀਅਰ ਹੀ ਕਰਕੇ ਆਉਣਾ ਸੀਗਾ।
ਟੂਮਾ ਕਿੰਨੇ ਤੋਲੇ ਸੀ?
2 ਤੋਲਿਆਂ ਦੀ ਤਾਂ ਚੈਨ ਹੈ ਜੀ, ਤੋਲੇ ਦੇ ਟੌਪਸ ਨੇ, ਅੱਧਾ ਕੁ ਤੋਲੇ ਦੀ ਰਿੰਗ ਸੀਗੀ। ਹਾਂਜੀ।
ਅੱਛਾ, ਇਹ ਸਕੂਟਰੀ ਕਿੱਥੋਂ ਚੱਕੀ ਉਹਨਾਂ ਨੇ?
ਇਹ ਆਪਣਾ ਕਾਲਾ ਮਹਿਲਾ ਸਟੇਡੀਅਮ ਏਜੰਸੀ ਹੈ ਜੀ।
ਜੀ।
A to Z agency ਵਾਲੇ ਨੇਗੇ।
ਅੱਛਾ।
ਉੱਥੋਂ ਚੱਕੀ ਹੈ ਜੀ, ਉਹਨਾਂ ਨੇ ਆਪਦੇ ਦਫ਼ਤਰ ਮੂਹਰੋਂ ਚੱਕੀ ਹੈ ਜੀ।
ਅੱਛਾ, ਤੁਹਾਨੂੰ ਪਤਾ ਨਹੀਂ ਲੱਗਿਆ ਜੇ ਸਕੂਟਰੀ ਚੱਕੀ ਗਈ ਹੈ?
ਨਹੀਂ, ਮੈਨੂੰ ਕੁਛ ਪਤਾ ਨਹੀਂ ਲੱਗਿਆ ਜੀ, ਮੈਂ ਦਫ਼ਤਰ 'ਚ ਬੈਠੀ ਸੀ ਅੰਦਰ। ਮੈਨੂੰ ਕੁਛ ਉਹਨਾਂ ਨੇ ਦੱਸਿਆ ਨਹੀਂ, ਕੁਛ ਪੁੱਛਿਆ ਨਹੀਂ। ਬਸ ਜਦੋਂ ਮੈਂ ਬਾਹਰ ਆਈ ਹੈਗੀ, ਮੇਰੀ ਸਕੂਟਰੀ ਦੇ ਇੱਕ ਬਾਹਰ ਝੋਲਾ ਪਿਆ ਸੀ ਜੀ, ਵਿੱਚ ਡੋਲੂ ਤੇ ਬੋਤਲ ਸੀ, ਉਹ ਚੱਕ ਕੇ ਉਹਨਾਂ ਨੇ ਕੰਧ ਨਾਲ ਲਾਤਾ। ਮੈਨੂੰ ਸਕੂਟਰੀ ਨਹੀਂ ਸੀ। ਜਦ ਮੈਂ ਬਾਹਰ ਆਈ ਜੀ, ਮੈਂ ਦੇਖਿਆ ਮੇਰੀ ਸਕੂਟਰੀ ਨਹੀਂ ਸੀ। ਮੈਂ ਬਹੁਤ ਉਹਨਾਂ ਦੀਆਂ ਮਿੰਨਤਾਂ ਕੀਤੀਆਂ ਵੀ ਹਨਾ ਮੈਨੂੰ ਸਕੂਟਰੀ ਦੇ ਦਿਓ, ਵੀ ਕੋਈ ਗੱਲ ਨਹੀਂ, ਮੈਂ ਤੁਹਾਡੇ ਪੈਸੇ ਭਰ ਜਾਂਦੀ ਹੈਗੀ, ਪਰ ਨਹੀਂ ਜੀ, ਉਹਨਾਂ ਨੇ ਮੈਨੂੰ ਸਕੂਟਰੀ ਨਹੀਂ ਦਿੱਤੀ। ਕਹਿੰਦੇ ਜਿੱਥੇ ਜਾਣੀ ਸੀ ਗਈ, ਕਹਿੰਦੇ ਹੁਣ ਨਹੀਂ, ਕਹਿੰਦੇ ਤੁਹਾਨੂੰ ਸਕੂਟਰੀ ਮਿਲਦੀ।
ਕੀ ਉਹਨਾਂ ਨੇ ਮੰਨਿਆ ਕਿ ਸਕੂਟਰੀ ਸਾਡੇ ਕੋਲੇ ਹੈ?
ਹਾਂ ਜੀ, ਕੈਸ਼ ਉਹਨਾਂ ਲਵੀ ਹੈ ਜੀ।
ਅੱਛਾ।
ਹਾਂਜੀ, ਕਹਿੰਦੇ ਜਿੱਥੇ ਜਾਣੀ ਸੀ ਵੀ ਉਹ ਗਈ ਬਸ, ਕਹਿੰਦੇ ਸਕੂਟਰੀ ਨਹੀਂ ਤੁਹਾਨੂੰ ਮਿਲਦੀ।
ਅੱਛਾ।
ਹਾਂਜੀ।
ਹੁਣ ਕੀ ਮੰਗ ਚਾਹੁੰਦੇ ਹੋ?
ਮੰਗ ਤਾਂ ਚਾਹੁੰਦੇ ਜੀ ਸਕੂਟਰੀ ਦਿੱਤੀ ਜਾਵੇ, ਸਾਡਾ ਵਿੱਚ ਸਮਾਨ ਦਿੱਤਾ ਜਾਵੇ, ਚੈੱਕ ਬੁੱਕਾਂ ਨੇ ਜੀ ਵਿੱਚ, ਸਾਰੇ ਪ੍ਰੂਫ ਨੇਗੇ, ਘਰ ਦੇ ਪ੍ਰੂਫ ਨੇ, ਸਾਰੀ ਰਜਿਸਟਰੀ ਵਗੈਰਾ ਸਾਰਾ ਕੁਛ ਸੋਚੀ ਹੈ ਜੀ। ਕਾਰਵਾਈ ਬਣਦੀ ਕਾਰਵਾਈ ਕੀਤੀ ਜਾਵੇ।
ਠੀਕ ਹੈ।
ਅੱਜ ਸਾਡੀ ਚੱਕੇ ਜੀ, ਕੱਲ੍ਹ ਨੂੰ ਕਿਸੇ ਹੋਰ ਦੀ ਚੱਕਣਗੇ ਜੀ।
ਜੀ, ਤੁਸੀਂ ਕੀ ਲੱਗਦੇ ਉਹਨਾਂ ਦੇ?
ਚਲੋ ਮਜਬੂਰ, ਮੈਂ ਤਾਂ ਡਰਾਈਵਰੀ ਕਰਦਾ ਜੀ।
ਨਹੀਂ, ਹਸਬੈਂਡ ਨੇ ਜੀ ਮੇਰੇ।
ਮੈਂ ਇਹਨਾਂ ਦੇ ਘਰੋਂ ਆ ਜੀ, ਹਸਬੈਂਡ ਜੀ।
ਅੱਛਾ ਅੱਛਾ।
ਹਾਂਜੀ।
ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਵੀ ਇਹ ਕਹਿਣਾ ਚਾਹੁੰਦਾ ਵੀ ਜੀ ਇਨਸਾਫ ਮਿਲਣਾ ਚਾਹੀਦਾ ਸਾਨੂੰ ਜੀ।
ਸਾਨੂੰ 10 ਦਿਨ ਹੋ ਗਏ ਜੀ ਅੱਜ ਫਿਰਦਿਆਂ ਨੂੰ।
ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਪਹਿਲਾਂ ਸਿਟੀ 1 ਚ ਗਏ, ਉਹ ਕਹਿੰਦੇ ਸਿਟੀ 2 ਦੀ ਦਰਖਾਸਤ ਆ। ਉੱਥੇ ਗਏ ਜੀ, ਉੱਥੇ ਵੀ ਨਹੀਂ ਕੋਈ ਸੁਣਵਾਈ ਹੋਈ। ਤੇ ਫਿਰ ਆਏ DSP ਦੇ ਗਏ ਸੀ, ਉੱਥੇ ਵੀ ਕੋਈ ਸੁਣਵਾਈ ਨਹੀਂ ਹੋਈ ਹੈਗੀ।
ਜੀ।
DSP ਦੇ ਰੀਡਰ ਸਾਹਿਬ ਨੇ ਉਹਨਾਂ ਨੂੰ ਫੋਨ ਕੀਤਾ ਜੀ, ਉਹ ਕਹਿੰਦੇ ਵੀ ਅਸੀਂ 3 ਵਜੇ ਬੁਲਾਵਾਂਗੇ। ਨਾਲ ਨਾਲ ਉਹ ਇਹ ਕਹਿ ਕੇ ਸਾਨੂੰ ਕਹਿੰਦੇ ਇਹ ਛੋਟੇ ਮੋਟੇ ਕੰਮ ਕਹਿੰਦੇ ਡੀਐਸਪੀ ਸਾਹਿਬ ਦੇ ਲੈਵਲ ਦੇ ਨਹੀਂ ਹੁੰਦੇ।
ਹਾਂ, ਇਹਨਾਂ ਦੇ ਕਰਨ ਦੇ ਨਹੀਂ ਹੈਗੇ।
ਕਹਿੰਦੇ ਇਹਨਾਂ ਦੇ ਕਰਨ ਦੇ ਨਹੀਂ ਹੁੰਦੇ ਸਕੂਟਰੀਆਂ ਵਾਲੇ ਕੰਮ। ਤੇ ਉਹਨਾਂ ਦੇ ਰੀਡਰ ਸਾਹਿਬ ਕਹਿ ਰਹੇ ਸੀ ਜੀ।
ਕੌਣ ਕੌਣ ਕਹਿ ਰਿਹਾ?
ਡੀਐਸਪੀ ਦੇ ਲੀਡਰ ਸਾਹਿਬ ਕਹਿੰਦੇ ਵੀ ਸਕੂਟਰੀਆਂ ਵਾਲਾ ਕੰਮ ਮਾੜਾ ਮੋਟਾ, ਕਹਿੰਦੇ ਇਹਨਾਂ ਦੇ ਕਰਨ ਦਾ ਨਹੀਂ ਹੈਗਾ। ਉਹਨਾਂ ਨੂੰ ਫੋਨ ਕੀਤਾ ਜੀ।
ਸਾਤੋਂ ਉਹਨਾਂ ਨੂੰ ਦਰਖਾਸਤ ਦੇਣ ਗਏ ਸੀ, ਉਹਨਾਂ ਨੇ ਸਾਡੀ ਦਰਖਾਸਤ ਨਹੀਂ ਫੜੀ। ਸਾਨੂੰ ਉਲਟਾ ਇਦਾਂ ਕਹਿ ਕੇ ਉਹਨਾਂ ਨੂੰ ਫੋਨ ਕਰਕੇ, ਸਾਨੂੰ ਪਤਾ ਨਹੀਂ ਫੋਨ ਤੇ ਕੀ ਸਾਂਢਾ ਗਾਂਢਾ ਕੀਤਾ ਉਹਨਾਂ ਨੇ ਜੀ। ਤੇ ਸਾਨੂੰ ਉਹ ਤੋਂ ਬਾਅਦ ਫੇਰ ਨਹੀਂ ਬੁਲਾਇਆ ਜੀ, ਇਹ ਤਾਂ ਫੇਰ ਚੱਕੀ ਆ ਜੀ। ਜੇ ਇਹੀ ਗਲਤੀ ਸਾਤੋਂ ਹੋਈ ਹੁੰਦੀ ਤਾਂ ਹੁਣ ਅਸੀਂ ਕਦੋਂ ਦੇ ਜੇਲ੍ਹ 'ਚ ਹੁੰਦੇ ਜੀ। ਉਹ ਪੈਸੇ ਵਾਲੇ ਬੰਦੇ ਨਹੀਂ, ਤਕੜੇ ਨੇ, ਉਹਨਾਂ ਦੀ ਸੁਣਵਾਈ ਹੈ, ਸਾਡੀ ਸੁਣਵਾਈ ਨਹੀਂ। ਮੈਂ ਸਾਡੇ ਤੇ ਇਹੀ ਬੇਨਤੀ ਹੱਥ ਜੋੜ ਕੇ ਵੀ ਸਾਨੂੰ ਇਨਸਾਫ ਮਿਲ ਜੇ।
10 ਦਿਨ ਹੋ ਗਏ ਜੀ ਅੱਜ ਪੂਰੇ ਸਾਨੂੰ ਫਿਰਦਿਆਂ ਨੂੰ।
ਠੀਕ ਹੈ।
ਹਾਂਜੀ, ਇਹੋ ਬੇਨਤੀ ਹੈ ਜੀ।
ਜੀ A to Z agency ਤੋਂ।
ਹਾਂਜੀ।
ਵੀਰ ਜੀ, ਪੱਤਰਕਾਰ ਬੋਲ ਰਿਹਾ ਗੁਰਸੇਵਕ ਸੋਹੀ, Jan Shakti News Punjab ਤੋਂ।
ਕਿੱਥੋਂ ਜੀ?
Jan Shakti News Punjab.
ਜੀ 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 ਜੀ।
ਹਾਂਜੀ, ਬਰਨਾਲੇ ਤੋਂ।
ਜੀ ਜੀ ਜੀ।
ਹੋਰ ਸੁਣਾਓ, ਠੀਕ ਠਾਕ ਹੈ ਜੀ?
ਬਹੁਤ ਵਧੀਆ ਜੀ, ਤੁਸੀਂ ਦੱਸੋ?
ਅੱਛਾ ਜੀ, ਇੱਕ ਵੀਰਪਾਲ ਕੌਰ ਆ ਸੇਖਾ ਰੋਡ ਤੋਂ, ਇੱਥੋਂ ਬਰਨਾਲੇ ਤੋਂ।
ਅੱਛਾ ਜੀ।
ਹਾਂਜੀ, ਉਹਨਾਂ ਨੇ ਤੁਹਾਡੇ ਖਿਲਾਫ ਮੇਰੇ ਕੋਲੇ ਵੈਟ ਦਿੱਤੀ ਹੈ, ਕਹਿੰਦੇ ਸਾਡੀ ਸਕੂਟਰੀ ਵੀ ਇਹਨਾਂ ਨੇ ਚੱਕ ਲਈ ਮੇਰੇ ਬਿਨਾਂ ਦੱਸੇ ਤੋਂ।
ਬਿਨਾਂ ਦੱਸੇ ਤੋਂ?
ਹਾਂਜੀ।
ਅੱਛਾ ਜੀ।
ਹਾਂ, ਵੀ ਉਸ ਦੇ ਵਿੱਚ ਸੋਨਾ ਸੀ, ਕਾਗਜ਼ਾਤ ਸੀ ਜ਼ਰੂਰੀ, ਕੀ ਕਹੋਗੇ?
ਅੱਛਾ ਜੀ। ਕੋਈ ਗੱਲ ਨਹੀਂ ਸਰ, ਤੁਸੀਂ ਕਿੱਥੇ ਆਓਗੇ ਵੀਰ ਜੀ, ਮੈਨੂੰ ਇਹ ਦੱਸ ਦਿਓ, ਕੋਈ ਦਿੱਕਤ ਨਹੀਂ, ਆਪਾਂ ਮਿਲ ਲੈਂਦੇ ਹਾਂ।
ਮੈਂ ਦਫ਼ਤਰ ਹੀ ਬੈਠਾ ਆਪਣੇ।
ਬਣੇ ਦਫ਼ਤਰ ਹੀ ਬੈਠੇ ਹੋ, ਬਸ ਆ ਗਿਆ ਮੈਂ ਤੁਹਾਡੇ ਕੋਲ, 2 ਮਿੰਟ 'ਚ ਹੀ ਆ ਗਿਆ ਜੀ।
ਆ ਜਾਓ, ਆ ਜਾਓ।
ਆ ਗਿਆ। ਹੈਲੋ।
ਬਾਈ ਜੀ, ਤੁਹਾਨੂੰ ਵੈਟ ਨੂੰ ਕਿਹਾ ਸੀ ਮੈਂ, ਵੈਟ ਦੇ ਦਿੰਦੇ।
ਮੈਂ ਆ ਗਿਆ ਜੀ, ਕੋਈ ਨਾ ਤੁਸੀਂ ਬੈਠੋ ਮਾੜਾ, ਮੈਂ ਥਾਣੇ 'ਚ ਜਾਇਆ ਮੈਂ ਜੀ। ਪ੍ਰਧਾਨ ਜੀ ਨਾਲ ਕਰ ਲਿਓ, ਕੋਈ ਦਿੱਕਤ ਨਹੀਂ, ਜਿਵੇਂ ਕਹੋਗੇ ਕਰ ਦੂੰਗਾ।
ਨਹੀਂ ਭਰਾ, ਮੇਰੇ ਕੋਲੇ ਭਰਾ, ਮੇਰੇ ਕੋਲ ਟਾਈਮ ਹੈ ਨਹੀਂ, ਦੇਖੋ ਠੀਕ ਆ, ਮੈਂ ਆਇਆ ਤੁਹਾਡੇ ਕੋਲ ਅੱਧਾ ਘੰਟਾ ਹੋ ਗਿਆ ਬੈਠਿਆਂ ਨੂੰ, ਵੈਟ ਦੇ ਦਿਓ ਭਰਾ, ਵੈਟ ਦੇ ਦਿਓ।
ਅੱਛਾ ਜੀ। ਪ੍ਰਧਾਨ ਜੀ ਕਿਵੇਂ ਕਹਿੰਦੇ ਨੇ, ਕੋਈ ਗੱਲ ਨਹੀਂ, ਮੈਂ ਇੱਥੇ ਹੀ ਕਰ ਦੇਣਾ ਵੀਰੇ, ਮੈਂ ਇੱਥੇ ਹੀ ਹਾਂ।
ਨਹੀਂ ਨਹੀਂ, ਪ੍ਰਧਾਨ ਦੇ ਨਾਲ ਨਹੀਂ, ਮੈਂ ਤੁਹਾਡੇ ਨਾਲ, ਤੁਹਾਡੇ ਤੇ ਇਲਜ਼ਾਮ ਲੱਗੇ ਆ, ਠੀਕ ਆ, ਵੀਰਪਾਲ ਕੌਰ ਨੇ ਤੁਹਾਡੇ ਤੇ ਇਲਜ਼ਾਮ ਲਾਏ ਆ ਤੇ ਮੈਨੂੰ ਤੁਹਾਡੀ ਵੈਟ ਚਾਹੀਦੀ ਆ।
ਕੋਈ ਗੱਲ ਨਹੀਂ ਫਿਰ, ਪ੍ਰਧਾਨ ਜੀ ਹੈਗੇ ਆ ਵੀਰ ਜੀ, ਕਰ ਦਿੰਦੇ ਹਾਂ ਫਿਰ, ਕੋਈ ਦਿੱਕਤ ਨਹੀਂ, ਕਰ ਦਿੰਦੇ ਹਾਂ ਜੀ, ਆਪਾਂ ਮਿਲ ਲੈਂਦੇ ਹਾਂ, ਕੋਈ ਦਿੱਕਤ ਨਹੀਂ, ਆਪਾਂ ਮਿਲ ਲਾਂਗੇ ਜੀ, ਮਿਲ ਲੈਂਦੇ ਹਾਂ, ਕੋਈ ਦਿੱਕਤ ਨਹੀਂ ਜੀ, ਟੈਨਸ਼ਨ ਨਾ ਲਓ।
ਭਾਜੀ, ਮੈਨੂੰ ਅੱਧਾ ਘੰਟਾ ਹੋ ਗਿਆ ਤੁਹਾਡੇ ਕੋਲ ਬੈਠਿਆਂ ਨੂੰ, ਤੁਸੀਂ ਵੈਟ ਦੇ ਦਿਓ, ਨਹੀਂ ਦੇਣੀ ਤਾਂ ਜਵਾਬ ਦੇ ਦਿਓ।
ਮਿਲ ਲੈਂਦੇ ਹਾਂ ਜੀ ਵੀਰ ਜੀ, ਮਿਲ ਲੈਂਦੇ ਹਾਂ ਜੀ, ਵੀਰ ਜੀ ਮਿਲ ਲੈਂਦੇ ਹਾਂ ਜੀ ਆਪਾਂ, ਕੋਈ ਦਿੱਕਤ ਨਹੀਂ ਜੀ, ਪ੍ਰਧਾਨ ਜੀ ਨੇ।